ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਨਵੀਂ ਗੱਟੀ ਰਾਜੋਕੇ ਪਿੰਡ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ, ਬਿਲਕੁਲ ਬਾਰਡਰ ਤੇ ਖੜੇ ਆ ਔਰ ਅੱਜ ਬਿਜਾਈ ਦਾ ਕਾਰਜ ਸ਼ੁਰੂ ਹੋਣਾ। ਟਰੈਕਟਰ ਵੀ ਸਾਡੇ ਕੋਲੇ ਆ, ਡਰਿੱਲਾਂ ਵੀ ਆ ਗਈਆਂ, ਸੁਪਰ ਸੀਡਰ ਵੀ ਆ ਗਿਆ ਔਰ ਸਾਡੇ ਕੋਲੇ ਬੀਜ ਵੀ ਹੈਗਾ ਵਾ। ਸਾਡੇ ਕੋਲੇ DAP ਹੈ ਨਹੀਂ, ਡਾਈ ਰੇਹ ਦੀ ਲੋੜ ਆ ਜੀ। ਜੇ ਕੋਈ ਭੈਣ ਭਰਾ ਸਾਡੀ ਇਸ ਵੀਡੀਓ ਨੂੰ ਦੇਖਦੇ ਆ ਤਾਂ ਸਾਨੂੰ DAP ਰੇਹ ਕਿਸੇ ਤਰੀਕੇ ਸਾਨੂੰ ਉਪਲਬਧ ਕਰਾਇਆ ਜਾਵੇ। ਜੇ ਮੁੱਲ ਮਿਲਦਾ ਸਾਨੂੰ ਮੁੱਲ ਦੱਸ ਦਿਓ ਕਿੱਥੋਂ ਮਿਲਦਾ ਸੀ, ਮੁੱਲ ਵੀ ਲੈ ਸਕਦੇ ਆ। ਤੇ ਅਦਰਵਾਈਜ਼ ਜੇ ਕਿਸੇ ਕੋਲੇ ਪੰਜ ਪੰਜ ਦਸ ਦਸ ਗੱਟਿਆਂ ਦੀ ਸਪੋਰਟ ਹੈਗੀ ਆ, ਉਹ ਵੀ ਸਾਨੂੰ ਮਦਦ ਕਰ ਸਕਦੇ ਨੇ। ਅੱਜ ਸਾਡੇ ਕੋਲੇ ਬਿਆਲੀ ਗੱਟੇ DAP ਦੇ ਪਏ ਨੇ ਔਰ ਸਾਡੇ ਅੱਜ ਪੰਜ ਟਰੈਕਟਰਾਂ ਨੇ ਬਿਜਾਈ ਸ਼ੁਰੂ ਕਰਨੀ ਆ। ਸਾਡੇ ਜਿਹੜੇ ਵੀਰ ਆ, ਕਿਸਾਨ ਵੀਰ, ਉਹ ਸਾਰੇ ਦੱਸਦੇ ਵੀ ਸੌ ਕਿੱਲੇ ਦੇ ਲੇੜ ਅਸੀਂ ਅੱਜ ਸ਼ਾਮ ਤੱਕ ਬਿਜਾਈ ਕਰ ਸਕਦੇ ਆ, ਪਰ ਸਾਡੇ ਕੋਲੇ ਸੱਠ ਕਿੱਲਿਆਂ ਦਾ DAP ਘੱਟ ਹੈ ਇਸ ਟਾਈਮ। ਤੇ ਜੇ ਬੇਨਤੀ ਹੈ ਦੁਪਹਿਰ ਤੱਕ ਤੁਸੀਂ ਇਹ ਥੋੜ੍ਹਾ ਜਿਹਾ ਕੋਸ਼ਿਸ਼ ਕਰੋ ਤਾਂ ਇਹ ਬਿਜਾਈ ਦਾ ਕਾਰਜ ਅਸੀਂ ਜਲਦੀ ਜਲਦੀ ਨੇਪਰੇ ਚਾੜ੍ਹ ਦਈਏ। ਤਿੰਨ ਕੁ ਸੌ ਗੱਟਾ ਚਾਹੀਦਾ ਆਪਾਂ ਨੂੰ DAP ਦਾ, ਇਹ ਜ਼ਰੂਰ ਧਿਆਨ ਦਿਓ ਜੀ। ਵੀਡੀਓ ਨੂੰ ਸ਼ੇਅਰ ਕਰਿਓ, ਸਾਡੇ ਨਾਲ ਸੰਪਰਕ ਕਰ ਲਿਓ ਬਿਆਸੀ ਅੱਠ ਸੌ ਅਠਤਾਲੀ ਜ਼ੀਰੋ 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 ਇਕਹੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।